ਤਿਉਹ ਨਿਆ ਕਿ ਹੋਇ ਨਿਆ ਤੇ ਪਰ ਇਹਨੂੰ ਕਿਉ ਮਾਰਿਆ ਇਹਨਾਂ ਕੀ ਰਬਜਾਦੀ ਇੱਕ ਮਿੱਟੀ ਨਾਲ ਕੀ ਜਗਾ ਤੇ ਆ ਗਈ ਤਾਂ ਡਿੱਗਣ ਨਾ ਕਰਦੇ ਇਹ ਕਿੱਦਾਂ ਆ ਰਾਮ ਮਰੀ ਬਈ ਬੱਲਪੜਾ ਅੱਲਾ ਰੱਬ ਚਾਹੁੰਦਾ ਇਹ ਜੱਟ ਰਾਮ ਮਰੀ ਬਈ ਦਾ ਇਸ ਤੋਂ ਨਾਲ ਉੱਪਰ ਪਿੱਛੇ ਪਿੱਛੇ ਰੋ ਭਰਾ ਥੋੜਾ ਬਾਕੀ ਆ ਰਿਹਾ ਆ ਉਹਦਾ ਕੀ ਹੈ ਯਾਰ ਗਰਮੀ ਆ ਯਾਰ ਯਾਰ ਇਹ ਥੋੜੀ ਮਾਰ ਹੋ ਜਾਣਾ ਸਾਰੇ ਵਿੱਚ ਚਲੋ ਤੇ ਲੋਸੀ ਹੈਗਾ ਜਸਕਰਨ ਸਿੰਘ ਸਾਨੂੰ ਮਹਿਲ ਸਿੰਘ ਉਹਨੇ ਐ ਕੰਡੀਆਂ ਲੱਗੀ ਜੀ ਇਹ ਤਾਂ ਫੋਟੋਆਂ ਪਾੜਤੀਆਂ ਨੇ ਫੋਟੋਆਂ ਤੁਹਾਨੂੰ ਪਾੜਤੀਆਂ ਮੈਂ ਸਰ ਡੈੱਡ ਬੋਡੀ ਸ਼ਰਮੇ ਚ ਪਈ ਹੈ ਜੀ ਤੇ ਫੋਰਡਾਂ ਸਹਿਬਾ ਦੇ ਤੁਹਾਨੂੰ ਮੈਂ ਦਿਖਾਉਂਦਾ ਇਹ ਜਿਹੜਾ ਬੰਦਾ ਜਿਹੜਾ ਹੈਗਾ ਕਰ ਲਈ ਹੈ ਜੀ ਕਰਨੇ ਕੀ ਨਾਮ ਹੈ ਤੁਹਾਡਾ ਫਿਰ ਕਰਤੀ ਮੇਰਾ ਨਾਮ ਰਾਮਲੋਪ ਤੇ ਜਿਹੜਾ ਝਗੜਾ ਆਇਆ ਵਾ ਕਿਸ ਕਾਰਨ ਕਰਕੇ ਝਗੜਾ ਆਇਆ ਜੀ ਕੀ ਮਿੱਟੀ ਦੇ ਖਾਤਰ ਕੋਠਿਆਂ ਨੇ ਕਰਤਾ ਕਿਸ ਦੀ ਮਿੱਟੀ ਆਪਣੇ ਆਪਣੀ ਨੀ ਮਗਰ ਮਿੱਟੀ ਪਾਰ ਇਸ ਹਾਂ ਮਿੱਟੀ ਨੇ ਜਿਹਦਾ ਕਤਲ ਹੋਇਆ ਕੀ ਲੱਗਦਾ ਤੁਹਾਡਾ ਜੀ ਕੇਵਲ ਸਿੰਘ ਜੇਠ ਕਿੰਨੀ ਉਮਰ ਸੀ ਉਹਦੀ ਜੀ ਉਹਦੀ ਉਮਰ 50 ਸਾਲ ਦੀ ਕਿੰਨੀਆਂ ਗੋਲੀਆਂ ਮਾਰੀਆਂ ਜੀ ਉਹਦੇ 6 ਗੋਲੀਆਂ ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ ਕੀ ਨਾਮ ਹੋਣਾ ਦਾ ਜੀ ਜਸਕਰਨ ਸਿੰਘ ਕਿਹੜੇ ਪਿੰਡ ਦਾ ਵਾਸੀ ਹੈ ਜੀ ਕਾਲੀਏ ਹੁਣ ਪੁਲਿਸ ਆਈਏ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਤੁਸੀਂ ਕੀ ਮੰਗ ਕਰਦੇ ਹੋ ਸਾਹਿਬ ਜੰਨੀ ਕਹਿੰਦੇ ਹਾਂ ਸਾਹਿਬਾਂ ਹੀ ਗਰੀਬ ਲੋਕ ਆ ਗਏ ਹਾਂ ਸਾਹਿਬ ਚਾਹੀਦਾ ਕਿਹੜੇ ਕਤਲ ਹੋਇਆ ਕਾਲੀ ਇਸ ਕਤਲੇ ਇੱਕ ਹੀ ਮਾਮਲਾ ਸਮਝਿਆ ਜੀ ਸਾਹਿਬ ਇੱਕ ਕ੍ਰਿਸ਼ਨ ਕੁਮਾਰ ਨੋਰਮਲ ਜਿਹਾ ਵਿਅਕਤੀ ਹੈ ਇਹਦਾ ਮਕਾਨ ਜਿਹੜਾ ਵਾ ਉਹ ਜਸਕਰਨ ਸਿੰਘ ਹੈਗਾ ਇੱਥੋਂ ਦਾ ਕਾਲੀਏ ਦਾ ਪਿਛਲੇ ਪਾਸੇ ਉਹਦਾ ਮਕਾਨ ਸੀ ਉਹਨੇ ਇਹਨਾਂ ਦੇ ਮਕਾਨ ਦੇ ਪਿਛਲੇ ਪਾਸੇ ਇੱਕ ਜਿਦਾ ਆਪਣੇ ਪਾਰਕ ਬਣਾਇਆ ਹੋਇਆ ਹੈ ਤੇ ਉਹਨੂੰ ਗਰੀਬ ਆਦਮੀ ਸੀ ਮੀਂਹ ਬਰਸਾਤ ਦਾ ਮੌਸਮ ਆ ਤੇ ਉਹਨੇ ਕਈ ਨਾ ਥੋੜੀ ਥੋੜੀ ਮਿੱਟੀ ਲਾ ਲਈ ਇਸੇ ਰੰਜਸ ਦੇ ਵਿੱਚ ਉਹਨੇ ਆ ਕੇ ਆਪਣੇ ਜਿਹੜਾ ਲਾਇਸੈਂਸੀ ਪਿਸਤਲ ਉਹਦੇ ਨਾਲ 6 ਗੋਲੀਆਂ ਆਏ ਤੇ ਫਾਇਰ ਕੀਤੀਆਂ ਇੱਕ ਗੋਲੀ ਉਹਦੀ ਜਿਹੜੀ ਆ ਹਾਰਟ ਵਾਲੇ ਪਾਸੇ ਲੱਗੀ ਆ ਤੇ ਉਹਦੀ ਮੌਤ ਹੋ ਗਈ ਆ ਇਹਨਾਂ ਦੇ ਮਦਈਆਂ ਦੀ ਜਿਹੜੇ ਅਸੀਂ ਸਟੇਟਮੈਂਟ ਰਿਪੋਰਟ ਕਰ ਲਈਏ ਤੇ ਐਫ ਆਈ ਆਰ ਦਰਜ ਕਰ ਰਹੇ ਆ ਤੇ ਇਹਦਾ ਜਿਹੜਾ ਪੋਸਟਮਾਰਟਮ ਕਰਾਇਆ ਜਾਊਗਾ ਕੌਜ਼ ਆਫ ਡੈਥ ਪਤਾ ਕੀਤਾ ਜਾਊਗਾ ਤੇ ਕਤਲ ਦਾ ਜਿਹੜਾ ਮਕਦਮਾ ਉਹ ਦਰਜ ਕੀਤਾ ਜਾ ਰਿਹਾ ਸਰ ਕਿੰਨੇ ਵਿਅਕਤੀਆਂ ਦੇ ਕੀਤਾ ਜਾ ਰਿਹਾ ਇੱਕ ਮਕਦਮਾ ਇਹ ਇੱਕ ਇਹਨਾਂ ਨੇ ਨੂੰ ਲਖਾਇਆ ਵਾ ਇਹਦਾ ਜਿਹੜਾ ਜਸਕਰਨ ਸਿੰਘ ਆ ਜਿਹਨੇ ਗੋਲੀ ਚਲਾਈ ਆ ਤੇ ਦੂਜਿਆਂ ਨੇ ਦੀ ਮਾਂ ਤੇ ਜਿਹੜੀ ਘਰ ਵਾਲੀ ਆ ਜਿਨ੍ਹਾਂ ਨੇ ਇਹਨੂੰ ਧਮਕਿਆ ਤੁਕਿਆ